ਹਾਲ ਹੀ ਵਿੱਚ ਆਰਬੀਆਈ ਅਧਿਕਾਰੀਆਂ ਨਾਲ ਮੀਟਿੰਗ ਦੌਰਾਨ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਬੈਂਕਾਂ ਦੇ ਡਿਪੋਜ਼ਿਟ ਵਿੱਚ ਗਿਰਾਵਟ ਤੇ ਚਿੰਤਾ ਪ੍ਰਗਟ ਕੀਤੀ ਸੀ। ਵਿੱਤ ਮੰਤਰੀ ਨੇ ਬੈਂਕਾਂ ਨੂੰ ਡਿਪੋਜ਼ਿਟ ਵਧਾਉਣ ਲਈ ਆਕਰਸ਼ਕ ਯੋਜਨਾਵਾਂ ਲਿਆਉਣ ਲਈ ਕਿਹਾ ਸੀ। ਲੋਨ ਸਿਰਫ ਉਹਨਾਂ ਲੋਕਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ ਜਿਨ੍ਹਾਂ ਨੂੰ ਇਸ ਦੀ ਲੋੜ ਹੈ। ਹੁਣ ਸਰਕਾਰ ਦੇ ਇਸ ਪੈਂਤੜੇ ਤੋਂ ਬਾਅਦ ਸਾਰੇ ਬੈਂਕ ਗੰਭੀਰਤਾ ਨਾਲ ਜਮ੍ਹਾਂ ਰਾਸ਼ੀ ਵਧਾਉਣ ਵਿੱਚ ਲੱਗੇ ਹੋਏ ਨੇ। ਆਉਣ ਵਾਲੇ ਸਮੇਂ 'ਚ ਨਾ ਸਿਰਫ ਲੋਨ ਮਹਿੰਗੇ ਕੀਤੇ ਜਾਣਗੇ, ਸਗੋਂ ਇੱਕ ਤੋਂ ਬਾਅਦ ਇੱਕ ਫਿਕਸਡ ਡਿਪੋਜ਼ਿਟ ਦੀ ਸ਼ੁਰੂਆਤ ਦੇ ਨਾਲ-ਨਾਲ ਜਮ੍ਹਾਂ ਤੇ ਆਕਰਸ਼ਕ ਵਿਆਜ ਦੇਣ ਦਾ ਐਲਾਨ ਵੀ ਹੋਣ ਦੀ ਸੰਭਾਵਨਾ ਹੈ। ਆਰਬੀਆਈ ਦੇ ਅੰਕੜਿਆਂ ਅਨੁਸਾਰ ਬੈਂਕਿੰਗ ਪ੍ਰਣਾਲੀ ਵਿੱਚ ਲੋਨ ਦੀ ਵਾਧਾ ਦਰ ਤੇਰਾਂ ਦਸ਼ਮਲਵ ਸੱਤ ਫੀਸਦੀ ਹੈ ਅਤੇ ਡਿਪੋਜ਼ਿਟ ਵਾਧਾ ਦਰ ਸਿਰਫ ਦਸ ਦਸ਼ਮਲਵ ਛੇ ਫੀਸਦੀ ਸਾਲਾਨਾ ਹੈ। ਇਸ ਬਾਰੇ ਪਹਿਲਾਂ ਵੀ ਕਈ ਵਾਰ ਚਿੰਤਾ ਪ੍ਰਗਟਾਈ ਜਾ ਚੁੱਕੀ ਹੈ। ਹਾਲ ਹੀ ਵਿੱਚ R B I L Bank, Bank of Maharashtra, Federal Bank ਅਤੇ ਤਾਮਿਲਨਾਡੂ ਮਰਕੈਂਟਾਈਲ ਬੈਂਕ ਸਮੇਤ ਕਈ ਛੋਟੇ ਬੈਂਕਾਂ ਨੇ ਵਿਸ਼ੇਸ਼ ਐਫਡੀ ਸਕੀਮਾਂ ਲਾਂਚ ਕੀਤੀਆਂ ਨੇ। ਫੈਡਰਲ ਬੈਂਕ ਨੇ ਚਾਰ ਸੌ ਦਿਨਾਂ ਦੀ ਮਿਆਦ ਲਈ ਸੱਤ ਦਸ਼ਮਲਵ ਪੈਂਤੀ ਪ੍ਰਤੀਸ਼ਤ, ਸੱਤ ਸੌ ਸਤੱਤਰ ਦਿਨਾਂ ਦੀ ਮਿਆਦ ਲਈ ਸੱਤ ਦਸ਼ਮਲਵ ਚਾਲੀ ਪ੍ਰਤੀਸ਼ਤ ਅਤੇ ਪੰਜਾਹ ਮਹੀਨਿਆਂ ਦੀ ਇੱਕ ਵਿਸ਼ੇਸ਼ ਯੋਜਨਾ ਦੀ ਸ਼ੁਰੂਆਤ ਕੀਤੀ ਹੈ। ਇਹਨਾਂ ਸਾਰੀਆਂ ਸਕੀਮਾਂ ਤਹਿਤ ਸੀਨੀਅਰ ਨਾਗਰਿਕਾਂ ਨੂੰ ਜ਼ੀਰੋ ਦਸ਼ਮਲਵ ਪੰਜਾਹ ਫੀਸਦੀ ਵਾਧੂ ਵਿਆਜ ਮਿਲੇਗਾ। ਇਸ ਦੌਰਾਨ ਚਾਰ ਸੌ ਦਿਨਾਂ ਲਈ ਇੱਕ ਕਰੋੜ ਰੁਪਏ ਤੋਂ ਵੱਧ ਦੀ ਜਮ੍ਹਾਂ ਰਾਸ਼ੀ ਤੇ ਸੱਤ ਦਸ਼ਮਲਵ ਪੰਜਾਹ ਫੀਸਦੀ ਵਿਆਜ ਦਿੱਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਸੱਤ ਸੌ ਸਤੱਤਰ ਦਿਨ ਅਤੇ ਪੰਜਾਹ ਮਹੀਨਿਆਂ ਦੀ ਮਿਆਦ ਲਈ ਸੱਤ ਦਸ਼ਮਲਵ ਪਚਵੰਜਾ ਫੀਸਦੀ ਵਿਆਜ ਦਿੱਤਾ ਜਾਵੇਗਾ। ਆਰਬੀਐਲ ਬੈਂਕ ਨੇ ਵਿਜੇ ਡਿਪੋਜ਼ਿਟ ਸਕੀਮ ਸ਼ੁਰੂ ਕੀਤੀ ਹੈ। ਇਸ 'ਚ ਪੰਜ ਸੌ ਦਿਨਾਂ ਦੀ ਮਿਆਦ ਲਈ ਅੱਠ ਦਸ਼ਮਲਵ ਦਸ ਫੀਸਦੀ ਅਤੇ ਸੀਨੀਅਰ ਨਾਗਰਿਕਾਂ ਨੂੰ ਅੱਠ ਦਸ਼ਮਲਵ ਸੱਠ ਫੀਸਦੀ ਵਿਆਜ ਮਿਲੇਗਾ। ਬੈਂਕ ਆਫ ਮਹਾਰਾਸ਼ਟਰ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਐਲਾਨ ਕੀਤਾ ਕਿ ਉਹ ਸੱਤ ਸੌ ਸਤੱਤਰ ਦਿਨਾਂ ਦੀ ਜਮ੍ਹਾਂ ਤੇ ਸੱਤ ਦਸ਼ਮਲਵ ਪੱਚੀ ਫੀਸਦੀ ਵਿਆਜ ਦੇਵੇਗਾ। ਇਸ ਤੋਂ ਇਲਾਵਾ ਤਾਮਿਲਨਾਡੂ ਮਰਕੈਂਟਾਈਲ ਬੈਂਕ ਚਾਰ ਸੌ ਦਿਨਾਂ ਦੀ ਮਿਆਦ ਲਈ ਸਾਢੇ ਸੱਤ ਫੀਸਦੀ ਵਿਆਜ ਦਰ ਦੀ ਪੇਸ਼ਕਸ਼ ਕਰ ਰਿਹਾ ਹੈ। ਬੰਧਨ ਬੈਂਕ ਨੇ ਇੱਕੀ ਮਹੀਨਿਆਂ ਦੀ ਮਿਆਦ ਲਈ ਵਿਸ਼ੇਸ਼ ਐਫਡੀ ਸਕੀਮ ਤੇ ਅੱਠ ਫੀਸਦੀ ਵਿਆਜ ਦੇਣ ਦਾ ਐਲਾਨ ਵੀ ਕੀਤਾ ਹੈ। ਇਸ ਤੋਂ ਪਹਿਲਾਂ H D F C Bank, State Bank of India ਅਤੇ ਬੈਂਕ ਆਫ ਬੜੌਦਾ ਸਮੇਤ ਵੱਡੇ ਬੈਂਕਾਂ ਨੇ ਵੀ ਵਿਸ਼ੇਸ਼ ਐਫਡੀ ਸਕੀਮਾਂ ਸ਼ੁਰੂ ਕੀਤੀਆਂ ਨੇ।